ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Lakha Brar Okandwala। ਜੋ ਆਪਾਂ ਜਾਣਕਾਰੀ ਲੈ ਕੇ ਤੁਹਾਡੇ ਕੋਲ ਪੁੱਜਦੇ ਹਾਂ ਵੀ ਕਿਹੜੇ ਦਿਨ kabaddi ਟੂਰਨਾਮੈਂਟ ਕਰਵਾਏ ਜਾ ਰਹੇ ਆ। ਚੌਵੀ, ਪੱਚੀ ਤੇ ਛੱਬੀ ਸਤੰਬਰ ਨੂੰ ਜਿਹੜਾ ਖੇਡ ਟੂਰਨਾਮੈਂਟ ਹੋਊਗਾ, ਉਹ ਪਿੰਡ ਜਗਤ ਸਿੰਘ ਵਾਲ ਦੇ ਵਿੱਚ ਹੋਣਾ ਹੈ, ਜਿੱਥੇ ਕਿ kabaddi ਪੈਂਤੀ ਕਿਲੋ, kabaddi ਬਿਆਲੀ ਕਿਲੋ, kabaddi ਪੰਜਾਹ ਕਿਲੋ, kabaddi ਪੈਂਹਠ ਕਿਲੋ ਤੇ kabaddi ਓਪਨ ਦੇ ਮੈਚ ਹੈ ਉਹ ਜਗਤ ਸਿੰਘ ਵਾਲੇ ਨਗਰ ਦੇ ਵਿੱਚ ਕਰਵਾਏ ਜਾ ਰਹੇ ਹੈ। ਛੱਬੀ ਤਰੀਕ ਨੂੰ ਜਿਹੜੇ ਮੈਚ ਹੋਣਗੇ, ਉਹ kabaddi ਓਪਨ ਦੇ ਮੈਚ ਕਰਵਾਏ ਜਾ ਰਹੇ ਹੈ ਤੇ ਆਪ ਸਭ ਨੂੰ ਬੇਨਤੀ ਹੈ, ਹੁਮ ਹੁਮਾ ਕੇ ਪਹੁੰਚੋ। ਇਕਿਆਸੀ ਹਜ਼ਾਰ ਤੇ ਇਕਹੱਤਰ ਹਜ਼ਾਰ ਜਿਹੜਾ ਪ੍ਰਬੰਧਕਾਂ ਨੇ ਪ੍ਰਾਈਜ਼ ਰੱਖਿਆ ਹੋਇਆ ਹੈ। ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ ਫੋਰ ਟਰੈਕਟਰਾਂ ਦੇ ਨਾਲ ਜਿਹੜੇ ਮਾਨ ਸਨਮਾਨ ਉਹ ਦਿੱਤੇ ਜਾਣੇ ਹੈ। ਸੋ ਸੰਪਰਕ ਨੰਬਰ ਵੀ ਨੋਟ ਕਰਿਓ, ਬਾਹਠ ਅੱਠ ਸੌ ਸੱਤ ਜ਼ੀਰੋ ਇੱਕੀ ਤਿਹੱਤਰ, ਇਹ ਪ੍ਰਬੰਧਕ ਕਮੇਟੀ ਦਾ ਜਿਹੜਾ ਸੰਪਰਕ ਨੰਬਰ ਹੈ। ਆਪਣੇ ਵੀਰ ਮੰਗੇ ਬਰਾੜ, ਰੁਪਿੰਦਰ ਕਲੇਰ, ਬਲਜੀਤ ਭੰਗੂ, ਲਖਵਿੰਦਰ ਹੋਣੀ, ਸਮੁੱਚੇ ਨਗਰ ਦੇ ਵੱਲੋਂ ਜਿਹੜੇ ਸੱਦੇ ਦਿੱਤੇ ਜਾ ਰਹੇ ਹੈ। ਤੇ ਚੌਵੀ ਤਰੀਕ ਨੂੰ ਪਿੰਡ ਸੈਦੋਕਿਆਂ ਦੇ ਵਿੱਚ ਜਿਹੜਾ kabaddi ਖੇਡ ਟੂਰਨਾਮੈਂਟ ਹੈ, ਉਹ ਵਜਨੀ ਦਾ ਕਰਵਾਇਆ ਜਾ ਰਿਹਾ ਹੈ। ਜ਼ਿਲ੍ਹੇ ਮੋਗੇ ਦਾ ਸੈਦੋਕੇ ਪਿੰਡ ਹੈ, ਜਿੱਥੇ kabaddi ਸਤਵੰਜਾ ਕਿਲੋ, kabaddi ਪੈਂਹਠ ਕਿਲੋ ਦੇ ਮੈਚ ਕਰਵਾਏ ਜਾਣਗੇ। ਸਤਵੰਜਾ ਕਿਲੋ ਦਾ ਜਿਹੜਾ ਪਹਿਲਾ ਪ੍ਰਾਈਜ਼ ਉਹ ਇਕਤਾਲੀ ਸੌ ਤੇ ਇਕੱਤੀ ਸੌ ਪਲੱਸ ਕੱਪ ਹੈ, ਦੋ ਖਿਡਾਰੀ ਜਿਹੜੇ ਬਾਹਰੋਂ ਖੇਡਣਗੇ। kabaddi ਪੈਂਹਠ ਕਿਲੋ ਦੇ ਵਿੱਚ ਇਕਾਹਠ ਸੌ ਤੇ ਇਕਵੰਜਾ ਸੌ ਪ੍ਰਾਈਜ਼, ਦੋ ਖਿਡਾਰੀ ਬਾਹਰੋਂ ਪਲੱਸ ਕੱਪ ਦੇ ਨਾਲ ਮਾਨ ਸਨਮਾਨ ਕੀਤਾ ਜਾਊਗਾ। ਚੌਵੀ ਤਰੀਕ ਨੂੰ ਸੈਦੋਕੇ ਨਗਰ ਦੇ ਵਿੱਚ ਖੇਡ ਟੂਰਨਾਮੈਂਟ ਹੋਊਗਾ। ਸੋ ਸੰਪਰਕ ਨੰਬਰ ਵੀ ਨੋਟ ਕਰਿਓ ਪ੍ਰਬੰਧਕ ਕਮੇਟੀ ਦਾ, ਅਠਾਸੀ ਚਾਰ ਚੁਹੱਤਰ ਉਨਾਨਵੇਂ ਚਾਰ ਪਚਾਸੀ, ਜਿਹੜੀਆਂ ਟੀਮਾਂ ਨੇ ਪਹੁੰਚਣਾ। ਸੋ ਅਠਾਨਵੇਂ ਪੰਜ ਸੌ ਤੇਤੀ ਚੁਰਾਨਵੇਂ ਤਿੰਨ ਸੌ ਚਾਰ ਜਿਹੜਾ ਇਹ ਸੰਪਰਕ ਨੰਬਰ ਹੈ। ਪਿੰਡ ਸੈਦੋਕਿਆਂ ਦੇ ਵਿੱਚ ਇਹ ਵਜਨੀ kabaddi ਦਾ ਟੂਰਨਾਮੈਂਟ ਜਿਹੜਾ ਚੌਵੀ ਤਰੀਕ ਦਾ ਹੋਊਗਾ। ਸੋ ਇਹ ਜਿਹੜੇ ਮੈਚ ਹੈ ਪਿੰਡ ਸੈਦੋਕੇ ਦੇ ਵਿੱਚ ਕਰਵਾਏ ਜਾਣਗੇ। ਸੋ ਸਾਰੇ ਖੇਡ ਪ੍ਰੇਮੀ ਦਰਸ਼ਕ ਵੀਰ ਤੇ ਖਿਡਾਰੀ ਵੀਰ ਹੁਮ ਹੁਮਾ ਕੇ ਪਹੁੰਚਿਓ। ਸੋ ਇਸੇ ਤਰ੍ਹਾਂ ਆਪਾਂ ਜਿੱਦਾਂ ਜਾਣਕਾਰੀ ਆਉਂਦੀ ਹੈ, ਉਹ ਤੁਹਾਡੇ ਤੱਕ ਲੈ ਕੇ ਪਹੁੰਚਦੇ ਹਾਂ। ਜਰੂਰ ਸਾਨੂੰ ਵੀ ਮਾਣ ਵਧਾਇਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਮਾਣ ਬਖਸ਼ਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।